ਹਾਂ ਕੁੜੀਏ, ਮਾਮਾ ਬੋਲਦਾ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਤੇਰੀ ਮਾਮੀ ਯਾਦ ਕਰਦੀ ਸੀ ਤੈਨੂੰ, ਤੂੰ ਗੇੜਾ ਗੂੜਾ ਨੀ ਮਾਰਨਾ?
ਹੂੰ ਮਾਮੀ ਯਾਦ ਕਰਦੀ ਹੈ, ਮਾਮਾ ਯਾਦ ਕਰਦਾ ਮੇਰਾ।
ਫੋਨ ਕਿਹਨੇ ਲਾਇਆ ਤੈਨੂੰ?
ਮਾਮੇ ਨੇ।
ਅੱਛਾ।
ਤੇ ਮੇਰੇ ਮਾਮਾ ਜੀ ਮੈਨੂੰ ਯਾਦ ਕਰਨਗੇ, ਮਾਮੀ ਥੋੜੀ ਕਰੂਗੀ। ਜਦੋਂ ਮੈਂ ਹਾਂ, ਮਾਮੀ ਕੀ ਕਰੂਗੀ ਯਾਦ ਕਰਕੇ?
ਮਾਮੀ ਨੇ ਕੀ ਕਰਾਂ? ਮੇਰੀ ਗੱਲ ਸੁਣ, ਜੇ ਜੇ ਜਿਹੜਾ ਕੁਛ ਤੇਰੇ ਲੱਗਿਆ ਉਹੀ ਕੁਛ ਤੇਰੇ ਮਾਮੀ ਦੇ ਲੱਗਿਆ ਹੈ।
ਅੱਛਾ ਜੀ, ਫਿਰ ਨਾ ਕਰੋ ਫੋਨ, ਕੱਟ ਦੋ।
ਤੇ ਨਹੀਂ, ਮੇਰੀ ਗੱਲ ਤਾਂ ਪੂਰੀ ਸੁਣ ਲੈਣ ਦੇ, ਤੂੰ ਮੇਰੀ ਕਹਾਵਤ ਤਾਂ ਪੂਰੀ ਸੁਣ ਲੈ ਕੁੜੀਏ। ਤੂੰ ਕੀ ਹੋ ਗਿਆ ਤੈਨੂੰ? ਮੈਂ ਕਹਿੰਦਾ ਵੀ ਜਿਹੜਾ ਕੁਛ ਤੇਰੇ ਲੱਗਿਆ ਉਹੀ ਕੁਛ ਤੇਰੇ ਮਾਮੀ ਦੇ ਲੱਗਿਆ। ਉਹ ਤੈਨੂੰ ਕਿਉਂ ਯਾਦ ਕਰੂਗੀ?
ਹੂੰ
ਮੇਰੇ ਕੁਛ ਅਲੱਗ ਚੀਜ਼ ਲੱਗੀ ਹੈ, ਸਾਡੇ ਜਿਹੜਾ ਮਾਸ ਆ ਗਾਂਹ ਨੂੰ ਵਧਮਾ, ਤਾਂ ਕਰਕੇ ਮੈਂ ਤਾਂ ਕਰਕੇ ਮੈਂ ਤੈਨੂੰ ਯਾਦ ਕਰਦਾ, ਠੀਕ ਹੈ?
ਹੂੰ ਹੂੰ ਹਾਏ ਹਾਏ,
ਸਮਝ ਆਈ ਕਿ ਨਹੀਂ ਆਈ?
ਮਾਂ ਦੀ ਸਮਝ ਹੈ।
ਹੂੰ, ਤੇ ਫੇਰ
ਹੋਰ।
ਮੈਂ ਤਾਂ ਕਹਿੰਦੀ ਸੀ ਆ ਜਾਂਦੀ, ਮੈਂ ਤਾਂ ਫਿਰ ਬਹਾਨੇ ਨਾਲ ਹੀ ਸੱਦਣਾ ਸੀ, ਤੇਰੀ ਮਾਮੀ ਯਾਦ ਕਰਦੀ ਐ।
ਅੱਛਾ ਜੀ, ਗਦੈਲੇ ਵਰਗੀ ਕੁੜੀ ਬਹਾਨੇ ਨਾਲ ਯਾਦ ਕਰਦਾ ਤੂੰ, ਐਂ ਨੀ ਯਾਦ ਕਰਦਾ ਹੈ ਪਤਾ ਹੈ।
ਹਾਂ, ਤੇ ਕਿੰਨਾ ਚਿਰ ਹੋ ਗਿਆ, ਕਿੰਨੇ ਦਿਨ ਹੋ ਗਏ?
ਕਿ ਮੈਨੂੰ ਕਹਿ ਦਿੰਦੇ ਆ ਕਿ ਪਹਿਲੇ ਵੀ ਤਾਂ ਮੋਟੀ ਸੀ, ਹੁਣ ਹੋਰ ਮੋਟੀ ਹੋ ਗਈ ਸੋਮਾ।
ਮੋ-
ਐਂ ਤਾਂ ਸੋਮਾ ਤਾਂ
ਮੋਟੀ ਤਾਂ ਆਈ ਹੈ ਨਾ ਹੁਣ, ਇੱਕ ਤਾਂ ਫਿਰ ਗਦੈਲੇ ਦੀ ਕੀ ਲੋੜ ਹੈ ਥੱਲੇ ਉੱਤੇ ਡਿੱਗ।
ਖਰਾਕ ਮਿਲਣ ਲੱਗ ਗਈ ਮੈਨੂੰ ਡਬਲ ਡਬਲ।
ਹੂੰ, ਨਾਲੇ ਦੇਖਦੇ ਆਪਾਂ ਜਮਾਉਣਾ ਬਣਾਇਆ ਇੱਧਰ ਤੇਰੇ ਵਾਸਤੇ।
ਆਏ ਹਾਏ, ਫਿਰ ਨਹੀਂ ਹੋ ਜਾਂਦੀ, ਫਿਰ ਮੈਂ ਤਾਂ ਖਾ ਕੇ।
ਜਮਾਉਣਾ ਕਿ ਆਪਣੇ ਮੱਝ ਸੂਈ ਸੀਗੀ, ਦੋਨੇ ਮੱਝਾਂ ਸੂ ਪਈਆਂ ਸੀ ਆਪਣੇ, ਤੇ ਖੋਆ ਰਲਾ ਲਿਆ ਆਪਾਂ। ਮੈਂ ਕਿਹਾ ਲੈ ਸੋਮਾ ਆਊਗੀ, ਮੈਂ ਕਿਹਾ ਵੀ ਆਪਾਂ ਖੋਆ ਬਣਾ ਲਿਆ, ਮੈਂ ਕਿਹਾ ਵੀ ਗਾ।
ਅੱਛਾ ਜੀ। ਨਹੀਂ ਨਹੀਂ, ਮੱਝ ਦੁੱਧ ਦੀ ਮੱਝ ਦੇ ਦੁੱਧ ਦਾ ਮੈਨੂੰ ਕੁਝ ਨਹੀਂ ਪ੍ਰੋਡਕਟ ਖਾਣ ਨੂੰ ਮਨਾ ਕੀਤਾ ਵਾ ਡਾਕਟਰ ਨੇ, ਕਹਿੰਦੇ ਹੋਰ ਫੈਟ ਚੜ੍ਹ ਜੂਗੀ।
ਚੰਗਾ ਫਿਰ ਚੁੱਪੇ ਲਾ ਲਈ ਫਿਰ।
ਹਾਏ ਹਾਏ, ਮੈਂ ਮਰ ਜਾ।
ਚੁੱਪੇ ਲਾ ਲਈ, ਉਹਦੇ ਜੀਭ ਫੇਰੀ ਉੱਤੇ, ਜਿਹੜੀ ਉਹਦੀ ਛਤਰੀ ਦੀ ਜੜ,
ਇਹ ਤਾਂ ਮੇਰੀ ਫੇਵਰੇਟ ਚੀਜ਼ ਹੈਗੀ।
ਜੇ ਛਤਰੀ ਦੀ ਜੜ ਨਹੀਂ ਹੁੰਦੀ, ਉਹ ਤੇ ਜੀਭ ਫੇਰੀ ਫਿਰ।
ਅੱਛਾ ਜੀ।
ਹਾਂ ਹਾਂ, ਫੇਰ ਦਊਂਗੇ।
ਫੇਰ ਲੂੰਗੀ।
ਬਸ ਲੀਕ ਹੋਣ ਤੋਂ ਬਚਾ ਲਈ, ਕਿਤੇ ਲੀਕ ਨਾ ਹੋ ਜਾਏ ਕਿਤੇ।
ਲੀਕ ਤਾਂ ਹੋਊਗੀ ਹੌਲੀ ਹੌਲੀ।
ਹੌਲੀ ਹੌਲੀ ਨਹੀਂ ਲੀਕ ਹੁੰਦਾ, ਲੀਕ ਤਾਂ ਵਿੱਚ ਹੀ ਕਰਨਾ ਉਹਦੇ।
ਨਾ ਨਾ, ਹੌਲੀ ਹੌਲੀ ਤਾਂ ਹੋਊਗੀ।
ਨਹੀਂ, ਥੋੜ੍ਹਾ ਥੋੜ੍ਹਾ ਲੀਕ ਹੋ ਜੇ ਚੱਲ ਜੂ।
ਨਾ ਜੀ।
ਲੀਕ ਨਹੀਂ ਕਰਨਾ ਫਿਰ, ਉਹ ਨਾ ਨਾ ਫਿਰ ਲੀਕ ਉੱਥੇ ਹੋਵੇ ਨਾ ਸਾਰਾ ਜਾ ਕੇ, ਫੇਰ ਹੀ ਆ।
ਹਾਂਜੀ।
ਇੱਕ ਆਪਾਂ ਬੱਕਰਾ ਵੀ ਜਮਾ ਇੱਕ ਬੱਕਰਾ ਵੀ ਬੱਕਰਾ ਵੀ ਜਮਾ ਰੱਖਿਆ ਆਪਾਂ।
ਹਾਏ ਮੈਂ ਮਰ ਜਾ। ਤੁਸੀਂ ਨਾ ਹੁਣ ਤੁਸੀਂ ਮੈਨੂੰ ਆਏਂ ਦੱਸੋ ਵੀ ਤੁਸੀਂ ਮੈਨੂੰ ਖਾਣ ਪੀਣ ਵਾਸਤੇ ਬੁਲਾ ਰਹੇ ਹੋ ਜਾਂ ਪਿਆਰ ਕਰਨ ਲਈ?
ਪਰ ਨਹੀਂ, ਪਹਿਲਾਂ ਤੈਨੂੰ ਖਵਾਊਂ ਪਿਆਊਂਗਾ, ਫਿਰ ਐਨਰਜੀ ਵੀ ਤਾਂ ਲੱਗੂਗੀ ਨਾ, ਫਿਰ ਉੱਤੇ ਚੜ੍ਹ ਕੇ ਝਟਕੇ ਮਾਰਦੀ ਆ, ਪਸੀਨੋ ਪਸੀਨੋ ਪਸੀਨੀ ਹੋ ਜਾਂਦੀ ਆ ਫਿਰ ਤੋਂ।
ਜ਼ੋਰ ਵੀ ਤਾਂ ਤੇਰਾ ਲੱਗਦਾ ਨਾ, ਮੇਰਾ ਵੀ ਜ਼ੋਰ ਲੱਗਦਾ, ਫਿਰ ਖੁਰਾਕ ਵੀ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਤੇ ਤੁਸੀਂ ਐਂ ਕਹਿੰਦੇ ਹੋ ਜਿਵੇਂ ਮੈਂ ਲਿੱਸੀ ਨਾ ਹੋ ਜਾਵਾਂ, ਗਦੈਲੇ ਵਰਗੀ ਰਵਾਂ।
ਗਦੈਲੇ ਵਰਗੀ ਰਹੇ, ਮੈਨੂੰ ਪਸੰਦ ਹੈ ਬਸ ਹੁਣ।
ਚਲੋ ਠੀਕ ਹੈ ਜੀ।
ਹੂੰ। ਤੇ
ਗਦੈਲੇ ਵਰਗੀ ਰਹੂੰਗੀ ਜੇ ਤੁਹਾਡਾ ਪਿਆਰ ਮੇਰੇ ਨਾਲ ਰਿਹਾ ਹਮੇਸ਼ਾ, ਤਾਂ ਮੈਂ ਹੀ ਰਹੂੰਗੀ ਗਦੈਲੇ ਵਰਗੀ।
ਪਰ ਤੂੰ ਮੇਰੀ ਗੱਲ ਸੁਣ ਕੁੜੀਏ, ਕਿਸੇ ਨੂੰ ਪਤਾ ਪਤਾ ਨਾ ਲਾ ਲੂ ਦੇਈਂ ਤੂੰ ਤੂੰ ਫੋਨ ਵੀ ਚੱਕ ਕੇ ਉਦੋਂ ਹੀ ਲਾ ਲੈਂਦੀ ਹੈ ਤਾਂ ਤੂੰ ਕਮਲੀ ਸਿੱਧਰੀ ਆ ਤੂੰ ਜਮਾਂ।
ਮੇਰਾ ਜੀਅ ਨਹੀਂ ਲੱਗਦਾ ਫਿਰ ਜਦੋਂ ਮੈਂ ਤੁਹਾਨੂੰ ਮਿਲੀ ਨਹੀਂ, ਆਪਣੇ ਦੋਨਾਂ 'ਚ ਉਹ ਸਭ ਹੋਇਆ ਹੈਗਾ, ਉਹ ਪਿਆਰ ਦੀਆਂ ਗੱਲਾਂ, ਉਹ ਦਿਨ ਕੱਟੇ ਆ ਜਿਹੜੀਆਂ, ਉਹ ਰਾਤਾਂ ਬਿਤਾਈਆਂ ਆਪਾਂ, ਮੈਨੂੰ ਮੇਰਾ ਜੀਅ ਨਹੀਂ ਲੱਗਦਾ ਹੁਣ ਫਿਰ ਤੁਹਾਡੇ ਬਿਨਾਂ।
ਕੀ ਜੀ ਨਹੀਂ ਲੱਗਦਾ ਤੇ ਕੀ ਨਹੀਂ ਲੱਗਦਾ, ਤੂੰ ਗੱਲ ਤਾਂ ਸਮਝਦੀ ਨਹੀਂ, ਤੂੰ ਚੱਕ ਕੇ ਸਿੱਧੀ ਘੰਟੀ ਮਾਰ।
ਨਹੀਂ ਮਾਮਾ ਜੀ, ਮੇਰੀ ਗੱਲ ਸੁਣੋ, ਇਹ ਤਾਂ ਸ਼ੁਕਰ ਇੱਕ ਤਾਂ ਹਜੇ ਵਿਆਹ ਨਹੀਂ ਹੁੰਦਾ ਗਾ।
ਹਾਂ।
ਮੈਂ ਭਾਰੀ ਹਾਂ ਤਾਂ ਕਰਕੇ ਨਹੀਂ ਹੁੰਦਾ, ਕੋਈ ਮੈਨੂੰ ਰਿਜੈਕਟ ਕਰ ਦਿੰਦੇ ਹੈਗੇ ਵੀ ਵਧੀਆ ਹੈਗਾ, ਇਹ ਤਾਂ ਸ਼ੁਕਰ ਮੰਨੋ।
ਪਰ ਮੇਰੀ ਮੇਰੀ ਗੱਲ ਸੁਣ ਵੀ ਜਿਹੜੀ ਗੱਲਬਾਤ ਉਹ ਜਿਹੜੇ ਰਿਜੈਕਟ ਕਰਦੇ ਆ ਨਾ, ਉਹ ਹੈਗੇ ਲੱਲੂ ਰਾਮ ਜਮਾਂ ਹੀ, ਉਹਨਾਂ ਨੂੰ ਪਤਾ ਨਹੀਂ ਕੁਛ ਵੀ। ਪਰ ਜਿਹੜਾ ਸ- ਜਿਹੜਾ ਸਵਾਦ ਤੇਰੇ 'ਚ ਹੈ ਨਾ, ਉਹ ਦੁਨੀਆ ਦੀ ਕਿਸੇ ਚੀਜ਼ 'ਚ ਹੈ ਨਹੀਂ ਸਵਾਦ ਆ, ਮੈਂ ਤੈਨੂੰ ਦੱਸਤਾ।
ਆਹੋ। ਹਮ, ਉਹਨਾਂ ਨੇ ਫਿਰ ਮੈਨੂੰ, ਤੁਸੀਂ ਮੈਨੂੰ ਵਰਤਿਆ ਹੰਢਾਇਆ ਨਾ, ਤਾਂ ਪਤਾ ਤੁਹਾਨੂੰ ਤਾਂ ਉਹਨਾਂ ਨੂੰ ਹਜੇ ਪਤਾ ਨਹੀਂ ਨਾ।
ਹੁਣ ਤੂੰ ਪਤਾ ਤੂੰ ਪਤਾ ਕੀ ਕਿੰਨੇ ਕਿੰਨੇ ਮਜ਼ੇ ਦਿੰਨੀ ਹੈ ਤੂੰ ਦੱਸ, ਇਹ ਤਾਂ ਮੈਨੂੰ ਮੈਂ ਜਾਣਦਾ ਜਾਂ ਰੱਬ ਜਾਣਦਾ ਆਪਣਾ।
ਹਮ, ਹਮ,
ਫਿਰ ਹੋਰ ਉਹ ਲੋਕ ਦੂਰੋਂ ਸ਼ਕਲਾਂ ਤੋਂ ਵੇਖ ਕੇ ਕਦੇ ਜੱਜ ਕੀਤਾ ਜਾਂਦਾ ਹੈ ਕਿ ਤੈਨੂੰ ਦੱਸ, ਮੇਰੀ ਗੱਲ ਸੁਣ। ਸੋਹਣਾ ਤਾਂ ਤੁੰਮਾ ਹੀ ਬਥੇਰਾ ਹੁੰਦਾ, ਦੱਸ ਅੰਦਰੋਂ ਕੌੜਾ ਹੁੰਦਾ ਉਹ ਹੁੰਦਾ ਨਾ।
ਹਾਂਜੀ ਹਾਂਜੀ।
ਹਾਂ, ਸ਼ਕਲਾਂ ਵੇਖ ਕੇ ਜੱਜ ਨਹੀਂ। ਹੁਣ ਮੈਂ ਹੁਣ ਤੇਰੀ ਸਾਰਾ ਤੇਰੇ ਰੂਹ ਨੂੰ ਤੋਂ ਵੀ ਵਾਕਿਫ ਹੈ, ਤੇਰੇ ਜਿਸਮ ਤੋਂ ਵੀ ਵਾਕਿਫ ਹੈ, ਹਰ ਚੀਜ਼ ਤੋਂ ਵਾਕਿਫ ਹੈ, ਤੇ ਫਿਰ
ਹਾਏ।
ਹੂੰ, ਹੋਣਾ ਚਾਹੀਦਾ ਨਾ ਬੰਦਾ ਐਵੇਂ ਦਾ।
ਹਾਂਜੀ।
ਤੇ ਆਹੀ ਤਾਂ ਗੱਲ ਹੈ ਨਾ। ਹੁਣ ਮੈਂ ਇਹੀ ਕਹਿੰਦਾ ਵੀ ਹੁਣ ਇਹੀ ਕਹਿੰਦਾ ਵੀ ਬਾਹਲੀ ਦੇਰ ਨਹੀਂ ਹੋਣੀ ਚਾਹੀਦੀ। ਇਹ ਮਾਮੀ ਨੇ ਤੇਰੀ ਨੇ ਜਾਣਾ ਹੈਗਾ ਆਪਦੇ ਪੇਕੇ ਉੱਥੇ।
ਅੱਛਾ ਜੀ, ਫਿਰ ਤਾਂ ਖੁੱਲ੍ਹ ਮਿਲ ਜੂਗੀ।
ਹਾਂ
ਹਾਏ ਹਾਏ, ਇਹ ਤਾਂ ਬਹੁਤ ਵਧੀਆ ਗੱਲ ਦੱਸੀ ਤੁਸੀਂ।
ਹਾਂ, ਤੇ ਮੈਂ ਤੈਨੂੰ ਪਤਾ ਨਹੀਂ, ਮੈਂ ਤੈਨੂੰ ਇੱਕ ਗੱਲ ਕਹੀ ਸੀ, ਤੂੰ ਬਹੁਤ ਹੱਸੀ ਸੀ ਉਸ ਦਿਨ ਵੀ ਆਪਾਂ ਉਵੇਂ ਕਰਨਾ
ਹਾਂ ਹਾਂ।
ਪਸ਼ੂਆਂ ਵਾਂਗੂ ਭੱਜ ਭੱਜ ਕੇ।
ਮੈਂ ਤਾਂ ਇੰਨੀ ਭਾਰੀ ਹਾਂ, ਮੈਂ ਤਾਂ ਭੱਜ ਨਹੀਂ ਸਕਦੀ ਇੰਨੀ।
ਨਾਲੇ ਤੇਰਾ ਵਜਨ ਘੱਟ ਜੂ, ਤੇਰਾ ਮਾੜਾ ਮੋਟਾ ਐਕਸਰਸਾਈਜ਼ ਹੋ ਜੂ ਤੇਰੀ।
ਹਾਂਜੀ, ਇਹ ਤਾਂ ਵੈਸੇ ਹੋ ਜਾਂਦੀ ਹੈ ਜੀ, ਫਿੱਟ ਹੋ ਜਾਂਦੀ ਹਾਂ ਮੈਂ ਜਮਾਂ, ਮੇਰਾ ਹੌਲਾ ਸਰੀਰ ਹੋ ਜਾਂਦਾ ਜਮਾਂ ਫੁੱਲਾਂ ਵਰਗਾ।
ਜਦੋਂ ਕਰਦੇ ਆ ਉਦੋਂ।
ਹਾਂਜੀ।
ਹਾਂ, ਤੇ ਸਰੀਰ ਤਾਂ ਫੁੱਲਾਂ ਵਰਗਾ ਹੋਊਗਾ ਹੀ ਫਿਰ ਉਦੋਂ। ਥੋੜ੍ਹੀ ਜਿਹੀ ਨਵੇਂ ਤਰੀਕੇ ਨਾਲ।
ਕਿੰਨਾ ਕੁ ਯਾਦ ਕਰਦੇ ਤੁਸੀਂ ਮੈਨੂੰ, ਸਹੀ ਸਹੀ ਦੱਸੋ।
ਤੇ ਲੈ ਬਥੇਰਾ ਮਿਸ ਕਰੀ ਜਾਂਦਾ, ਲੈ ਤੂੰ ਤਾਂ ਮੋਟੀ ਜੀ।
ਮੈਂ ਤਾਂ ਆਪ ਬਹੁਤ ਯਾਦ ਕਰਦੀ ਹਾਂ।
ਮੋਟੀ ਜੀ, ਤੈਨੂੰ ਮਿਸ ਤਾਂ ਕਰੀ ਜਾਂਦਾ, ਹੋਰ ਦੱਸ ਕੀ ਕਰਾਂ ਮੈਂ ਹੁਣ? ਚੱਲ ਜਾਂ ਬੰਬ ਵਾਂਗੂ ਚੱਲ ਜਾਂ।
ਮੈਂ ਤਾਂ ਆਪ ਬਹੁਤ ਯਾਦ ਕਰਦੀ ਹਾਂ ਤੁਹਾਨੂੰ, ਬਹੁਤ ਮਿਸ ਕਰਦੀ ਹਾਂ।
ਹੂੰ, ਅੱਛਾ ਕਿ
ਹਾਂਜੀ।
ਹਾਂ, ਚੰਗਾ ਫਿਰ ਐਂ ਕਰ, ਤੇ ਮਾਮੀ ਆਉਂਦੀ ਉਰੇ ਨੂੰ, ਤੇ ਕਿਤੇ ਉਹ ਆ ਵੀ ਨਾ ਜਾਵੇ ਕਿਤੇ।
ਹਾਂਜੀ। ਹਾਂਜੀ ਹਾਂਜੀ।
ਤੂੰ ਇੱਕ ਵਾਰੀ ਕੱਟੀ ਫੋਨ, ਫਿਰ ਆਪਾਂ ਦੇਖਦੇ ਹਾਂ ਚੰਗਾ ਬਾਅਦ ਚ।
ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ।